ਬਾਕੀ ॠषि ਇਹਨੂੰ ਅਕਸਰ ਕਿਹਾ ਕਰਦਾ ਸੀ ਜੇਕਰ ਸ੍ਰੀ ਕ੍ਰਿਸ਼ਨ ਅਰਜਨ ਨੂੰ ਯੋਧਸ਼ਤਰ ਨੂੰ ਸਭ ਕੁਝ ਦੱਸ ਦਿੰਦੇ ਅਗਰ ਉਹ ਜਾਣੀ ਜਾਣ ਸਕਦਾ ਤਾਂ ਪਾਂਡਵਾਂ ਦੀ ਇਹ ਦੁਰਦਸ਼ਾ ਨਾ ਹੁੰਦੀ ਜੋ ਹੋਈ ਹੈ ॠषि मुनि ਪ੍ਰਿਛਤ ਨੂੰ ਸਮਝਾਉਂਦੇ ਸਨ ਹੋਣੀ ਬਲਵਾਨ ਹੋਣ बलवान है कौन ही नो नहीं रोके आ जा सकता कठिन है परीक्षित कहते हैं अगर मनुख न पता चल जाए कि फलाने दिन ऐसा होना है तो मनुख यतन कर सकता है उपराले कर सकता है होनी दे भाव रोक सकता है परे सुख सकता है तो ये दूसरा श्लोक है धन गुरु अर्जन देव जी महाराज का संस्कृति श्लोक बहुत जतन करता बलवंत कारी सेवंत सूरा चतुर्दश होवंत आ गया भगवान पुरखे है नानक केटी सास अकर राजे परिषद ऋषियों ने दसेया तैनू तक्षपनाम दे एक सपने रंग मारना है पूर्णमासी वाले दिन और उसे नाल तेरी मौत हो गई तेरी मृत्यु हो गई समय दस दिता गया दिन दस दिता गया राजे ने ਲੋਹੇ ਦੀ ਕੋਠੜੀ ਬਣਵਾਈ ਔਰ ਹੋਰਨ ਮਾਸ਼ੀ ਵਾਲੇ ਦਿਨ ਉਸ ਤੇ ਦਾਖਲ ਹੋ ਗਿਆ ਬਾਹਰੋਂ ਤੇ ਹਵਾ ਦਾ ਝੌਂਕਾ ਵੀ ਉਸ ਤੇ ਜਾਣਾ ਕਠਨ ਸੀ ਇਸ ਢੰਗ ਦੀ ਲੋਹੇ ਦੀ ਕੋਠੜੀ ਬਣਵਾਈ ਚਾਰੋਂ ਪਾਸੇ ਬੜੇ ਬੇਰ ਸੂਰਬੀਰ ਬਲੀ ਪੈਰੇ ਤੇ ਲਾ ਦਿੱਤੇ ਔਰ ਨਿਗਰਾਨੀ ਰੱਖੋ ਕਿਦਰੇ ਸਭ ਆ ਰਹੇ ਹੋਵੇ ਤੇ ਟੁੱਟ ਪਾਵਾ ਮਾਰ ਦੇਵਾ ਨਿਸ਼ਚਿੰਤ ਬੈਠਾ ਬਹੁ ਜਤਨ ਕਰਤਾ ਬਲਵੰਤ ਕਾਰੀ ਸੇਵੰਤ ਸੂਰਾ ਚਤੁਰਦਿਸ ਬੜਾ ਬਲਵਾਨ ਸੀ ਬੜੇ ਬੜੇ ਸੂਰ ਵੀਰ ਉਸ ਦੇ ਅਧੀਨ ਸਨ ਔਰ ਬੜਾ ਯਤਨ ਕੀਤਾ ਉਸ ਨੇ ਆਪਣੇ ਆਪ ਨੂੰ ਬਚਾਣ ਦਾ ਹੈ ਪੂਰਨਮਾਸ਼ੀ ਵਾਲੀ ਰਾਤ ਜਦੋਂ ਸਪਨੇ ਡੰਗ ਮਾਰਨਾ ਹੈ ਕੁਝ ਸਮਾਂ ਪਹਿਲੇ ਇੱਕ ਰਿਸ਼ੀ ਆਏ ਪੁਸ਼ਪ ਲੈ ਕੇ ਫੁੱਲ ਲੈ ਕੇ ਬਾਹਰੋਂ ਪਹਿਰੇਦਾਰਾਂ ਨੇ ਰਾਜੇ ਨੂੰ ਖਬਰ ਕੀਤੀ ਸੰਤ ਜੀ ਆਏ ਨੇ ਪੁਸ਼ਪ ਮਾਲਾ ਲੈ ਕੇ ਕਾਡੀ ਸ਼ੁਭ ਕਾਮਨਾ ਲਈ। ਤੋਂ ਰਾਜੇ ਪ੍ਰਿਸ਼ਦ ਨੇ ਆਣ ਦੇ ਤਰ। पुष्प अ गौरखे। ਤੇ पुष्प ਦੇ ਵਿੱਚੋਂ ਕੀੜਾ ਨਿਕਲਿਆ। ਨਾਨਕ ਕੀਟਿ ਸਾਸ ਆਕਰਖਦੇ। ਉਹ ਕੀੜਾ ਜ਼ਹਿਰੀਲਾ। ਉਹ ਕੀੜਾ ਤਛਪਨਾਗ ਸੀ। ਨੇ ਡੰਗ ਮਾਰਿਆ ਰਾਜਾ ਪਰਿਛ ਉਸੇ ਨਾਲੀ ਤੜਪ ਤੜਪ ਕੇ ਮਰ ਗਿਆ ਰੋਂਦਾ ਰਿਹਾ ਰੋਂਦਾ ਰਿਹਾ ਰੋਂਦਾ ਰਿਹਾ ਰੋਣਾ ਇਸ ਗੱਲ ਦਾ ਹੈ ਜੋ ਮੈਂ ਚਾਇਆ ਸੀ ਨਹੀਂ ਹੋਇਆ ਨਹੀਂ ਹੋਇਆ ਔਰ ਜੋ ਮੈਂ ਨਹੀਂ ਚਾਹੁੰਦਾ ਸੀ ਹੋ ਗਿਆ ਹੋ ਗਿਆ ਜਗਤ ਇਤਨਾ ਜੋ ਰੋ ਰਿਹਾ ਹੈ ਉਸ ਦਾ ਮੂਲ ਕਾਰਨ ਜੋ ਹੋ ਰਿਹਾ ਹੈ ਇਹ ਕਬੂਲ ਨਹੀਂ। ਔਰ ਜੋ ਮੈਂ ਚਾਹਾਂਦਾ ਐ ਸਾਹ ਹੋਵੇ। ਨਹੀਂ। ਕਿਸੇ ਦੀ ਦਰਿਆ ਰਜ਼ਾ ਦੇਚ ਇਹ ਦਰਿਆ ਪਰ ਵਗਦੇ ਨੇ। ਕਿਸੇ ਦੇ ਹੁਕਮ ਦੇ ਵਿੱਚ ਇਹ ਸੂਰਜ, ਚੰਦ, ਤਾਰੇ ਗਰਦਿਸ਼ ਦੇ ਨੇ। ਸਾਰਾ ਬ੍ਰਹਿਮੰਡ ਮੰਡਲ ਜੋ ਚੱਲ ਰਿਹਾ ਹੈ ਇੱਕసేદી ਰਜ਼ਾਵਿਤ ਚੱਲ ਰਿਹਾ ਹੈ ਸੂਰਜ ਚੰ드ਰਾ ਤਾਰੇ ਸਾਗਰ ਪਉਣ ਪਾਣੀ ਦਰਿਆ ਜਿਸ ਦੇ ਹੁਕਮ ਦੇ ਚੱਲ ਰਹੇ ਨੇ ਐ ਮਨੁੱਖ ਤੂੰ ਗਹਿਰਾਈ ਨਾਲ ਦੇਖ ਹੈ ਤੇ ਤ ਉਸ ਦੇ ਹੁਕਮ ਦੇ ਚ ਰੋਣਾ ਇਸ ਗੱਲ ਦਾ ਹੈ ਕਿ ਹੁਕਮ ਕਬੂਲ ਨਾ ਇਹ ਹੋਣੀ ਕਬੂਲ ਜਿ세 ਇਹਦੀ ਹਾਲਤ ਵਿੱਚ ਕੁਝ ਵੀ ਨਹੀਂ ਹੈ ਜਿਵੇਂ ਅਸੀਂ ਕਹਿੰਦੇ ਆ ਇਹ ਬੱਚਾ ਹੈ ਨਹੀਂ ਇਹ ਬੱਚਾ ਹੋ ਰਿਹਾ ਹੈ ਕਿਉਂ ਇੱਕ ਪਲ ਪਹਿਲੇ ਜੋ ਸੀ ਹੁਣ ਨਹੀਂ ਹੈ ਇੱਕ ਦਿਨ ਪਹਿਲੇ ਜੋ ਸੀ ਹੁਣ ਨਹੀਂ ਹੈ ਇਹ ਤੇ ਹੋ ਰਿਹਾ ਹੈ ਇਹ ਬੱਚਾ ਜਵਾਨ ਹੋ ਰਿਹਾ ਹੈ ਇਹ ਜਵਾਨ ਬੁੱਢਾ ਹੋ ਰਿਹਾ ਹੈ ਬੱਚੇ ਦਾ ਜਵਾਨ ਹੋਣਾ ਇਹ ਇੱਕ ਹੁਕਮ ਹੋਣੀ ਹੈ ਜਵਾਨ ਦਾ ਬੁੱਢਾ ਹੋਣਾ ਇੱਕ ਹੁਕਮ ਹੈ ਹੋਣੀ ਹੈ ਬੁੱਢੇ ਦਾ ਮੌਤ ਦੀ ਆਹੋਸ਼ ਵਿੱਚ ਚਲੇ ਜਾਣਾ ਹੋਣੀ ਹੈ ਹੁਕਮ ਹੈ ਜੋ ਹੁਕਮ ਸਾਡੇ ਤਨ ਤੇ ਲਾਗੂ ਹੈ ਉਹੀ ਸਾਡੇ ਮਨ ਤੇ ਲਾਗੂ ਹੈ ਧਰਮ ਦੀ ਸਾਧਨਾ ਹੈ ਮਨੁਖ ਆਪਣਾ ਮਨ ਪ੍ਰਭੂ ਦੇ ਅਨੁਕੂਲ ਕਰੇ ਲੇਕਿਨ ਮਨ ਆਪਣੇ ਸੁਭਾਅ ਕਰਕੇ ਆਪਣੇ ਅਹੰਕਾਰ ਕਰਕੇ ਆਪਣੇ ਲੋਭ ਕਰਕੇ ਆਪਣੀ ਵਾਸ਼ਨਾ ਕਰਕੇ ਪ੍ਰਤੀਕੂਲ ਚਲਦਾ ਹੈ ਔਰ ਜੀਵਨ ਵਿੱਚ ਜਿੱਥੇ ਜਿੱਥੇ ਰੁਕਾਵਟਾਂ बथेरिया रुकावटा ने वह रुकावट की है दरअसल वह होनी है बहाव हो है वो होनी इसन कबूल नहीं जवानी कबूल सी बुढ़ेपा कबूल नहीं चलो रो पुट के बुढ़ेपा भी कबूल सी मौत कबूल नहीं नफा कबूल है नुकसान कबूल नहीं इज्जत कबूल है बेजती कबूल नहीं ਖੁਸ਼ੀਆਂ ਕਬੂਲ ਨੇ ਗਮ ਕਬੂਲ ਨੇ ਔਰ ਕੌਣ ਦੱਸੇ ਜਗਤ ਮੇਰੀ ਚਾਹਤ ਨਾਲ ਨਹੀਂ ਚੱਲ ਰਿਹਾ ਇਤੇ ਪ੍ਰਭੂ ਦੀ ਚਾਹਤ ਨਾਲ ਚੱਲ ਰਿਹਾ ਹੈ ਮੇਰੀ ਚਾਹਤ ਜਦ ਪ੍ਰਭੂ ਦੀ ਚਾਹਤ ਨਾਲ ਟਕਰਾਂਦੀ ਹੈ ਮੇਰੀ ਚਾਹਤ ਹਾਰ ਖਾ ਜਾਂਦੀ ਹੈ ਔਰ ਹੁੰਦਾ ਹੈ ਪ੍ਰਭੂ ਦਾ ਚਾਇਆ ਹੋਇਆ ਮੇਰਾ ਰੋਣਾ ਨਿਕਲ ਜਾਂਦਾ ਹੈ ਨਰਚਾ ਹਥ ਕਛ ਔਰ ਔਰੇ ਕੀ ਔਰੇ ਭਾਈ ਚਿਤਵਤ ਰਹੋ ਠਗੋਰ ਨਾਨਕ ਫਾਸੀ ਗੱਲ ਪਰ ਅਗੋਂ ਫਿਰ ਜਨਮਾਂ ਦੀ ਫਾਸੀ ਪੈ ਗਈ ਜਿਤਨੇ ਚਿਰ ਤੱਕ ਮਨੁੱਖ ਨੂੰ ਹੋਣਾ ਕਬੂਲ ਨਹੀਂ ਹੋਣੀ ਕਬੂਲ ਲੈ ਜਨਮ ਚੱਲਦਾ ਰਹਿੰਦਾ ਹੈ ਮਰਨ ਚਲਦਾ ਰਹਿੰਦਾ ਹੈ ਜਿਸ ਦਿਨ ਹਉਣੀ ਕਬੂਲ ਹੋ ਗਈ ਜਨਮ ਕਬੂਲ ਹੈ ਜਵਾਨੀ ਕਬੂਲ ਹੈ ਉਡੇਪਾ ਕਬੂਲ ਹੈ ਮਰਨਾ ਕਬੂਲ ਹੈ ਸੁਖ ਕਬੂਲ ਹੈ ਦੁਖ ਕਬੂਲ ਹੈ ਨਫੇ ਕਬੂਲ ਨੇ ਨੁਕਸਾਨ ਵੀ ਕਬੂਲ ਹੈ ਜਿਸ ਦਿਨ ਹਉਣੀ ਕਬੂਲ ਹੋ ਗਈ ਉਸੇ ਦਿਨ ਮਨ ਸਮਾਧੀ ਲੀਨ ਹੋ ਜਾਂਦਾ ਹੈ ਪਰਮ ਅਨੰਦੀ ਵਰਸ਼ਾ ਉਸਤੇ ਹੋ ਜਾਂਦੀ ਹੈ ਰੈਸਾ ਮਨੁੱਖ ਜਨਮ ਮਰਨ ਦੇ ਗੇੜ ਤੋਂ ਬਚ ਜਾਂਦਾ ਐਸਾ ਮਨੁੱਖ ਹਰ ਵਕਤ ਰਜ਼ਾ ਵਿੱਚ ਰਾਜ਼ੀ ਉਸ ਨੂੰ ਸਮਝ ਆ ਜਾਂਦੀ ਹੈ ਸਵੇਰੇ ਸੂਰਜ ਉੱਗਿਆ ਹੈ ਮੇਰੀ ਚਾਹਤ ਨਾਲ ਨਹੀਂ ਕਿਸੇ ਦੀ ਰਜ਼ਾ ਵਿੱਚ ਉੱਗਿਆ ਹੈ ਸ਼ਾਮ ਨੂੰ ਗਰੂਬ ਹੋ ਰਿਹਾ ਹੈ ਮੇਰੀ ਮੰਗ ਕਰਕੇ ਨਹੀਂ ਕਿਸੇ ਦੀ ਰਜ਼ਾ ਵਿੱਚ ਭੁਲੇਖੇ ਲੱਗ ਜਾਂਦੇ ਨੇ ਕਈ ਵਾਰ ਮਨੁੱਖ ਸਭ ਕੁਝ ਮੇਰੇ ਕਰਕੇ ਹੋ ਰਿਹਾ ਹੈ ਕਹਿੰਦੇ ਨੇ ਇੱਕ ਮਾਈ ਨੂੰ ਇਹ ਭੁਲੇਖਾ ਪੈ ਗਿਆ ਸੀ ਕਿ ਮੇਰਾ ਮੁਰਗਾ ਬਾਗ ਲੈਂਦਾ ਤਾਂ ਪਿੰਡ ਵਿੱਚ ਸਵੇਰ ਆਉਂਦੀ ਹੈ ਪਿੰਡ ਵਾਸੀਆਂ ਨਾਲ ਇੱਕ ਦਿਨ ਝਗੜਾ ਹੋ ਗਿਆ ਮਾਈ ਆਪਣਾ ਮੁਰਗਾ ਲੈ ਕੇ ਦੂਸਰੇ ਪਿੰਡ ਚਲੀ ਗਈ ਅਗਰੇ ਪਿੰਡ ਪਹੁੰਚ ਕੇ ਰਾਤ ਨੂੰ ਹੱਸਦੀ ਹੈ ਹੁਣ ਉਸ ਪਿੰਡ ਵਿੱਚ ਸਵੇਰ ਨਹੀਂ ਹੋਵੇਗੀ ਹੁਣ ਉਹਨਾਂ ਨੂੰ ਪਤਾ ਚਲੇਗਾ ਮੇਰੀ ਕਦਰ ਹੋਵੇਗੀ ਹੁਣ ਪਤਾ ਚਲੇਗਾ ਕਿ ਜ਼ਿੰਦਗੀ ਸਾਰੀ ਉਹਨਾਂ ਨੂੰ ਅੰਧੇਰੇ ਵਿੱਚ ਜਿਹਾ ਕੱਟਣੀ ਪੈਗੀ ਅਮਰਤ ਵੇਲੇ ਜਿਵੇਂ ਮੁਰਗੇ ਨੇ ਬਾਗ ਦਿੱਤੀ ਪਿੰਡ ਵਿੱਚ ਸਵੇਰਾ ਹੋ ਲੱਗ ਪਿਆ ਮਾਈ ਹੱਸਦੀ ਪਈ ਹੈ ਕੋਸ਼ ਪਿੰਡ ਦੇ ਵਿੱਚ ਅੰਧੇਰਾ ਹੋਵੇਗਾ ਰਾਤ ਹੋਵੇਗੀ ਮੂਰਖਾ ਨੇ ਮੇਰੀ ਅਪਮਾਨ ਕੀਤਾ ਹੁਣ ਜ਼ਿੰਦਗੀ ਅੰਧੇਰੇ ਦੇ ਵਿੱਚ ਗਟਣ ਪਰ ਕੋਣ ਇਸ ਮਾਈ ਨੂੰ ਦੱਸੇ ਮੁਰਗਾ ਬਾਗ ਰਿੰਦਾ ਇਸ ਕਰਕੇ ਸਵੇਰ ਨਹੀਂ ਆਉਂਦੀ ਸਵੇਰ ਆਉਂਦੀ ਹੈ ਇਸ ਕਰਕੇ ਮੁਰਗਾ ਬਾਗ ਰਿੰਦਾ ਪ੍ਰਾਤਾਕਾਲ ਆਉਂਦਾ ਹੈ ਉਹ ਫੁੱਟ ਵੀ ਹੈ ਤਾ ਮੁਰਗਾ ਬਾਗ ਦਿੰਦਾ ਹੈ ਮੁਰਗਾ ਬਾਗ ਦਿੰਦਾ ਇਸ ਕਰਕੇ ਪਉ ਨਹੀਂ ਫੁੱਟਦੀ ਪਉ ਫੁੱਟਦੀ ਹੈ ਤਾਂ ਮੁਰਗਾ ਬਾਗ ਦਿੰਦਾ ਸਵੇਰ ਆਉਂਦੀ ਹੈ ਤਾਂ ਮੁਰਗਾ ਬਾਗ ਦਿੰਦਾ ਹੈ ਲੇਕਿਨ ਮਨੁੱਖ ਨੂੰ ਇਹ ਭੁਲੇਖਾ ਪੈ ਸਕਦਾ ਹੈ ਮੇਰੀ ਬਾਗ ਕਰਕੇ ਸਵੇਰ ਹੋ ਗਈ ਸ਼ਾਇਦ ਜੋ ਕੁਝ ਮੈਂ ਕਰਦਾ ਉਸ ਕਰਕੇ ਇਹ ਸਭ ਕੁਝ ਹੋ ਰਿਹਾ ਹੈ ਸਭ ਕੁਝ ਹੋ ਰਿਹਾ ਹੈ ਅਗਰ ਮੇਰੀ ਕਰਤ ਕਰਕੇ ਸਭ ਕੁਝ ਹੋ ਰਿਹਾ ਹੈ ਤੋ ਮੇਰਾ ਕਰਨਾ ਸਾਰੇ ਦਾ ਸਾਰਾ ਸਫਲ ਹੋਣਾ ਚਾਹੀਦਾ ਔਰ ਮੇਰਾ ਕਰਨਾ ਤੇ ਸਾਰੇ ਦਾ ਸਾਰਾ ਸਫਲ ਹੁੰਦਾ ਹੀ ਮੇਰਾ ਕਰਨਾ ਜਿੱਥੇ ਜਿੱਥੇ ਪ੍ਰਭੂ ਦੇ ਹੋਂਣੇ ਨਾਲ ਸ਼ਾਮਲ ਹੋ ਜਾਂਦਾ ਹੈ ਸਹਿਮਤ ਹੋ ਜਾਂਦਾ ਹੈ ਮੇਰਾ ਕਰਨਾ ਉਸ ਨਾਲ ਮੇਲ ਖਾ ਜਾਂਦਾ ਹੈ ਤੋ ਫਿਰ ਮੇਰਾ ਕਰਨਾ ਜਦ ਸਫਲ ਹੋ ਜਾਂਦਾ ਹੈ ਤੋ ਮੈਂ ਕਹਿਣਾ ਮੈਂ ਕੀਤਾ ਮੈਂ ਕੀਤਾ ਮੇਰੇ ਕੀਤੇ ਕਰਕੇ ਮੈਨੂੰ ਸਫਲਤਾ ਮਿਲੀ ਹੈ ਪਰ ਹੁਣ ਕੌਣ ਦੱਸੇ ਕਿ ਤੇ ਪ੍ਰਮਾਤਮਾ ਦਾ ਹੋਣਾ ਸੀ ਉਹਦੇ ਹੋਣੇ ਕਰਕੇ ਤੇਰਾ ਕਰਨਾ ਮੇਲ ਖਾ ਗਿਆ ਉਹਦੇ ਹੋਣੇ ਕਰਕੇ ਤੇਰਾ ਕਰਨਾ ਸਫਲ ਹੋਇਆ ਤੇਰੇ ਕਰਨ ਕਰਕੇ ਕਿ ਹੋਣਾ ਨਹੀਂ ਹੋਇਆ ਉਸਦੇ ਹੋਣੇ ਕਰਕੇ ਤੇਰਾ ਕਰਨਾ ਸਫਲ ਹੋ ਗਿਆ ਬਸ ਇਤਨੀ ਸਮਝ ਪ੍ਰਮਾਤਮਾ ਦੀ ਸਮਝ ਆ और इस समझ है सर्दी हो रही है गर्मी हो रही है जन्म हो रहा है मरण हो रहा है सुख हो रहे ने दुख हो रहे ने जगत सब कुछ हो रहा है हो रहा है हो रहा है जिस दिन ये होना कबूल होया ਉਸੇ ਦਿਨ ਪ੍ਰਮਾਤਮਾ ਕਬੂਲ ਹੋਇਆ ਔਰ ਜਿਸ ਦਿਨ ਪ੍ਰਮਾਤਮਾ ਕਬੂਲ ਹੋਇਆ ਐਸਾ ਅਨੁੱਖ ਪ੍ਰਮਾਤਮਾ ਦਾ ਰੂਪ ਹੋ ਗਿਆ ਈਸ਼ਵਰ ਦਾ ਰੂਪ ਹੋ ਗਿਆ ਹੁਣ ਉਸ ਦੀ ਆਪਣੀ ਕੋਈ ਚਾਹਤ ਨਹੀਂ ਜਦ ਆਪਣੀ ਕੋਈ ਚਾਹਤ ਨਹੀਂ ਤਾਂ ਹੁਣ ਆਪਣੇ ਕੋਈ ਰੌਣੇ ਹੀ ਨਹੀਂ ਰਹਿ ਗਏ ਹੁਣ ਤੇ ਪ੍ਰਭੂ ਦੀ ਚਾਹਤ ਹੁਣ ਤੇ ਜਿਸ ਪਾਸੇ ਦਰਿਆ ਵਹਿ ਰਿਹਾ ਹੈ ਉਹਨੇ ਨੌਕਾ ਆਪਣੀ ਉਸੇ ਪਾਸੇ ਤੋਰ ਦਿੱਤੀ ਗਈ ਹੁਣ ਤੇ ਹਵਾਵਾਂ ਦਾ ਰੁਖ ਜਿਸ ਪਾਸੇ ਹੈ ਇਹ ਤੇ ਉਸ ਪਾਸੇ ਹੀ ਜਲ ਪਿਆ ਹੁਣ ਤੇ ਪ੍ਰਭੂ ਦੀ ਜੋ ਰਜ਼ਾ ਹੈ ਉਹ ਹੀ ਸੁਨੋ ਕਬੂਲ ਹੈ ਉਹ ਹੀ ਸੁਨੋ ਪਰਵਾਨ ਹੈ ਇਸ ਕਰਕੇ ਜੀਵਨ